ਦੇਖੋ ਜੀ, ਇਸ ਟਾਈਮ ਆਪਾਂ ਹੈਗੇ ਖਨੌਰੀ ਬਾਰਡਰ ਤੇ। ਮਾਹੌਲ ਬਹੁਤ ਵਧੀਆ, ਬਹੁਤ ਸੋਹਣੇ ਤੰਬੂ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਟਰਾਲੀਆਂ, AC ਵਾਲੀਆਂ ਟਰਾਲੀਆਂ ਆ। ਸਾਰਿਆਂ ਨੇ AC fit ਕਰ ਛੱਡੇ। ਇੱਧਰ ਕੂਲਰ ਚੱਲੀ ਜਾਂਦੇ ਆ ਇਸ ਤੰਬੂ ਦੇ ਵਿੱਚ, ਤੇ ਇੱਧਰ ਕੈਂਟਰ 'ਚ ਵੀ AC, ਸਾਰੇ ਕਿਤੇ ਆਹ ਟਰਾਲੀਆਂ ਜਿਹੜੀਆਂ ਕੁਛ ਕੁ ਜਿਹੜੀਆਂ ਹੈਗੀਆਂ, ਮਤਲਬ ਆਹ ਵੇਖੋ ਲੱਗੇ ਹੋਏ ਆ ਪੱਖੇ, ਇੱਧਰ ਵੀ ਅੰਦਰ ਪੱਖੇ ਲੱਗੇ ਹੋਏ ਆ। ਜਿਵੇਂ ਜਿਵੇਂ ਲੋੜ ਆ ਉਸੇ ਤਰ੍ਹਾਂ ਸਾਰਾ ਕੁਝ ਤਿਆਰ ਕੀਤਾ ਹੋਇਆ। ਜਿਹਨੂੰ AC ਦੀ ਲੋੜ ਆ AC, ਜਿਹਨੂੰ ਪੱਖੇ ਦੀ ਲੋੜ ਆ ਪੱਖੇ ਦੀ, ਉਸੇ ਹਿਸਾਬ ਨਾਲ ਤਿਆਰ ਕੀਤਾ। ਮਾਹੌਲ ਬਹੁਤ ਵਧੀਆ, ਠੀਕ ਆ ਜੀ, ਬਹੁਤ ਘੈਂਟ ਗੱਲਬਾਤ ਆ ਤੇ ਬਹੁਤ ਸੋਹਣਾ ਮਾਹੌਲ ਆ। ਰੰਗ ਮਾਲਕ ਦੀ ਬੜੀ ਕਿਰਪਾ। ਆਹ ਦੇਖੋ ਦੋਧੀ ਆਏ ਹੋਏ ਆ ਦੁੱਧ ਪਾਉਣ ਵਾਸਤੇ, ਤੇ ਲੰਗਰ ਚੱਲੀ ਜਾਂਦਾ ਜੀ ਨਾਲ, ਠੀਕ ਆ, ਚੌਵੀ ਘੰਟੇ ਲੰਗਰ ਚੱਲਦਾ। ਦੇਖੋ ਪ੍ਰਸ਼ਾਦ ਬਣਿਆ ਹੋਇਆ, ਪ੍ਰਸ਼ਾਦ ਖਾਈ ਜਾਂਦੇ ਸਾਰਾ। ਮਾਹੌਲ ਬਹੁਤ ਘੈਂਟ ਆ ਜੀ। ਆਹ ਜਗ੍ਹਾ ਸਾਫ਼ ਕਰਕੇ ਬੈਠਣ ਲਈ ਬਜ਼ੁਰਗਾਂ ਨੇ ਬਣਾਈ ਹੋਈ, ਨਾਲ ਪਾਣੀ ਦੀ ਟੈਂਕੀ, ਹੱਥ ਹੁੱਥ ਧੋਣ ਨੂੰ, ਭਾਂਡੇ ਧੋਣ ਨੂੰ, ਠੀਕ ਹੈ ਜੀ। ਮਾਲਕ ਦੀ ਮਾਲਕ ਦੀ ਬੜੀ ਮਿਹਰ ਆ। ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਸਾਹਮਣੇ ਮੈਡੀਕਲ ਸਹੂਲਤ ਆ ਜੀ। ਇੱਧਰ ਤੁਹਾਨੂੰ ਲੰਗਰ ਦਾ ਅਗਲੇ ਅਗਲੀ ਸਾਈਡ ਦਿਖਾ ਦਿੰਦੇ। ਦੇਖੋ ਬਜ਼ੁਰਗ ਲੰਗਰ ਛਕੀ ਜਾਂਦੇ। ਮਾਹੌਲ ਬਹੁਤ ਸੋਹਣਾ, ਮਾਲਕ ਦੀ ਬੜੀ ਕਿਰਪਾ ਜੀ। ਦੇਖੋ ਲੋ ਬਜ਼ੁਰਗ ਲੰਗਰ ਛਕਣ ਲੱਗ ਗਏ ਸਾਹਮਣੇ। ਸੋ ਨਾਲ ਲੱਸੀ, ਠੀਕ ਹੈ ਜੀ, ਰੋਟੀ, ਅਚਾਰ, ਠੀਕ ਹੈ, ਹਰ ਇੱਕ ਚੀਜ਼ ਜਿਹੜੀ ਇੱਥੇ ਲੰਗਰ 'ਚ ਮਿਲਦੀ ਹੈ, ਤੁਹਾਨੂੰ ਪਤਾ ਹੀ ਹੈ। ਮਾਲਕ ਦੀ ਬੜੀ ਮਿਹਰ ਆ, ਬਹੁਤ ਵਧੀਆ ਸੋਹਣਾ ਲੱਗ ਰਿਹਾ ਮਾਹੌਲ ਤੇ ਹਰ ਇੱਕ ਤੰਬੂ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਭਰਾਵਾਂ ਨੇ। ਸੋ ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਧੰਨਵਾਦ ਜੀ।